ਕੱਲੀ ਮੂਵੀ ਬਣਾਈ ਆ, ਫੋਟੋ ਬਣਾਈ ਆ ਕੱਲੀ ਉਹ
ਵੀਡੀਓ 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 ਹੈ।
ਹੈ? ਅੱਛਾ,
ਬੋਲ ਲੈ,
ਬਣਾ ਲਈ।
ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਪਿਆਲ ਦੇ ਕੋਠੇ ਦੇ ਵਿੱਚ ਬੈਠੇ ਨੇਗੇ, ਸੰਗਤਾਂ ਇਕੱਠੀਆਂ ਹੋਈਆਂ। ਪਰਮਾਤਮਾ ਦੀ ਕਿਰਪਾ ਨਾਲ ਭਾਈ ਬੈਠਿਆਂ ਅੰਦੋਲਨ ਲੜ ਰਹੇ ਹਾਂਗੇ। ਐਮਸੀ ਗਰੰਟੀ ਜਿਹੜਾ ਸਾਡੇ ਮੁੱਦੇ ਤੇ ਆਇਆ ਸੀ, ਮੁੱਦੇ ਲੈ ਕੇ ਇੱਥੋਂ ਹੱਲਾਂਗੇ। ਲੋਕ ਬਹੁਤ ਚਰਚਾ ਕਰਦੇ ਨੇ ਗੱਲ, ਪਰ ਅਸੀਂ ਵਿਕਣ ਵਾਲੇ ਨਹੀਂ ਹਾਂਗੇ। ਜਿਹੜਾ ਕੋਈ ਵੀ ਹੈ, ਜੇ ਕਿਸਾਨ ਹੈ, ਕਿਸਾਨ ਦੇ ਨਾਲ ਜਹਾਨ ਹੈ। ਜੇ ਕਿਸਾਨ ਇਹ ਮਰ ਗਿਆ, ਜਹਾਨ ਕਿੱਥੋਂ ਬਚੂਗਾ? ਕਿਸਾਨ ਹੈ, ਪੈਦਾ ਕਰਦਾ ਹੈ, ਸਬਜ਼ੀਆਂ ਪੈਦਾ ਕਰਦਾ ਹੈਗਾ, ਕਣਕ ਪੈਦਾ ਕਰਦਾ ਹੈ, ਜੀਰੀ ਪੈਦਾ ਕਰਦਾ ਹੈ। ਉਸ ਕਰਕੇ ਇਹ ਕਿਸਾਨ ਦੇ ਗੈਲ ਜਿਹੜੇ ਕਾਰਪੋਰੇਟ ਘਰਾਣੇ ਨੇ ਵੱਡੇ, ਉਹ ਪੈ ਗਏ। ਉਹਨਾਂ ਨੂੰ ਆਪਣੇ ਆਪ ਹੀ ਚਾਹੀਦਾ। ਜਿਹੜਾ ਮੋਦੀ ਇਹ ਬੰਦਾ ਆਪਣਾ ਸਹੀ ਨਹੀਂ ਹੈਗਾ, ਇਹ ਇਸ ਕਰਕੇ ਇਹ ਦੂਜਿਆਂ ਨੂੰ ਪੁੱਛਦਾ, ਆਪਣਾ ਕੁਛ ਵੀ ਨਹੀਂ ਇਹ ਦੇ ਰਿਹਾ, ਨਾ ਰੇਟ ਸਬਜ਼ੀ ਦਾ ਦਿੰਦਾ ਹੈ, ਨਾ ਦੁੱਧ ਦਾ ਦਿੰਦਾ ਹੈ, ਨਾ ਇਹ ਆਪਣੀ ਫਸਲ ਦਾ ਦਿੰਦਾ। ਫਸਲ ਦਾ ਕੋਈ ਵੀ ਰੇਟ ਨਹੀਂ ਦੇ ਰਿਹਾ। ਹਮਕਾ ਮੌਲ ਖੋਲ ਤੇ ਮੰਡੀਆਂ ਦੇ ਵਿੱਚ ਕਹਿੰਦਾ ਸੋਲੋਆਂ ਦੇ ਵਿੱਚ ਕਣਕ ਵੇਚੋ ਬੰਦਿਆਂ ਨੂੰ, ਜਿਹੜੇ ਦਿਹਾੜੀਏ ਨੇ ਬਿਲਕੁਲ ਹੀ ਮਰ ਜਾਣਗੇ, ਮਜ਼ਦੂਰ ਇੱਕ ਵੀ ਨਹੀਂ ਰਹਿਣਾ। ਉਹ ਸਾਰੇ ਮਜ਼ਦੂਰ ਹੁਣ ਉਹ ਸੋਚਦੇ ਨੇ ਵੀ ਇਕੱਲੇ ਕਿਸਾਨਾਂ ਦਾ ਕੰਮ ਨਹੀਂ, ਕਿਸਾਨਾਂ ਦਾ ਨਹੀਂ ਹੈਗਾ। ਇਹ ਮਾੜੇ ਜਿਹੜੇ ਦੁਕਾਨਦਾਰ ਨੇ ਉਹ ਵੀ ਮਰ ਜਾਣਗੇ, ਉਹਨਾਂ ਦੇ ਵੀ ਦਾਣੇ ਨਹੀਂ ਜਾਣੇ ਕਿਸੇ ਦੇ, ਤੇ ਇਹਨਾਂ ਨੂੰ ਵੀ ਨਹੀਂ ਰੱਖਣਾ। ਜਿਹੜੇ ਇਹ ਸਾਲ ਸਾਲ ਭਰ ਦਾ ਉਰੇ ਕਮਾਉਂਦੇ ਨੇ, ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਮੰਡੀਆਂ ਚੋਂ ਬਣਦਾ, ਇਹ ਵੀ ਨਹੀਂ ਬਣਨਾ। ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਅਸੀਂ, ਭਰਾਵੋ ਤੁਸੀਂ ਆ ਜਾਓ, ਇਹ ਅੰਦੋਲਨ ਸਾਰਿਆਂ ਦਾ ਸਾਂਝਾ ਹੈ, ਇਹੀ ਜੀ ਗੱਲ ਨਹੀਂ ਹੈਗੀ। ਹੁਣ ਉਹ ਜਿਹੜਾ ਆਪਣਾ ਮੋਦੀ ਹੈ, ਅਡਾਨੀ ਅੰਬਾਨੀ ਨੇਗੇ, ਉਹ ਤਾਂ ਜਦ ਉਹਨਾਂ ਦੀ ਮੌਤ ਆ ਜਾਂਦੀ ਹੈ, ਕਹਿੰਦੇ ਜਾ ਕੇ ਫਿਰ ਸਿੰਘਾਂ ਦੀ ਮੁੰਨੀ ਨਾਲ ਕਹਿੰਦੇ ਨੇ, ਉਹ ਫਿਰ ਗਲ ਕਟਾਉਣਗੇ। ਉਹ ਤਾਂ ਹੁਣ ਤੁਸੀਂ ਤਕੜੇ ਹੋ ਕੇ ਗਲ ਘੋਟਣ ਵਾਸਤੇ ਆ ਜਾਓ ਰੇ, ਆਇਆਂ ਤੋਂ ਬਿਨਾਂ ਕੰਮ ਨਹੀਂ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਕੀ ਅਪੀਲ ਆ ਬਾਪੂ ਤੁਹਾਡੀ?
ਉਹਨਾਂ ਨੂੰ ਇਹੀ ਕਹਿੰਦੇ ਆ ਭਾਈ ਤੁਸੀਂ ਆਪਦੀ ਜੰਜੀਰ ਜਗਾਓ, ਤੁਹਾਡੀ ਜੰਜੀਰ ਜਾਗਣੀ ਚਾਹੀਦੀ ਹੈ। ਤੁਸੀਂ ਇਹ ਪਿਛਲੇ ਆ ਵੋਟਾਂ ਵਾਲਿਆਂ ਗੱਲ ਕਾਹਤੋਂ ਫਿਰਦੇ ਨੇ? ਉਹਨਾਂ ਨੇ ਕੀ ਦੇਣਾ? ਇੱਕ ਵੋਟ ਦਾ ਇੱਕ ਹਜ਼ਾਰ ਰੁਪਇਆ ਕੀ ਹੈ? ਜੇ ਕਿਸੇ ਮੂਹਰਲੇ ਨੇ ਦੋ ਲੱਖ ਰੁਪਇਆ ਲੈ ਲਿਆ, ਉਹਦੇ ਨਾਲ ਕਿੱਥੋਂ ਬੇੜਾ ਪੂਰਾ ਹੋ ਜੂ? ਉਹਦੇ ਨਾਲ ਤਾਂ ਉਹਨਾਂ ਦੇ ਬੱਚਿਆਂ ਦੇ ਵੀ ਨਹੀਂ ਵਰਦੀ ਵੀ ਨਹੀਂ ਪੂਰੀ ਆਉਂਦੀ। ਪਰ ਉਹ ਬੰਦੇ ਜਿਹੜੇ ਪਿਛਲੇ ਨੇ ਨਾ, ਪਰ ਆਪਣਾ ਕਿਸੇ ਨਾਲ ਹਰਖ ਮਾਖ ਤਾਂ ਬਿਲਕੁਲ ਨਹੀਂ ਹੈ। ਵੋਟ ਪਾਵਾਂਗੇ, ਆਪਣਾ ਜਾ ਕੇ ਮਸਲੇ ਹੱਲ ਕਰੇ ਨਾ, ਆਪਣੇ ਨਾਲ ਅਡਾਨੀ ਅੰਬਾਨੀ ਉਹਨਾਂ ਦਾ ਉਹ ਹੈ ਕੋਈ। ਜਦ ਆਪਣੇ ਮਸਲੇ ਹੱਲ ਹੋ ਗਏ, ਅਡਾਨੀ ਅੰਬਾਨੀ ਉਹਨੀ ਆਪੇ ਪਿੱਛੇ ਹਟ ਜਾਣਗੇ। ਉਹ ਤਾਂ ਇਸ ਕਰਕੇ ਅੱਗੇ ਕਰੇ ਹੋਏ ਨੇ ਇਹਦੇ ਮੋਦੀ ਦੇ ਵੀ ਮੈਨੂੰ ਵੋਟਾਂ, ਉਹ ਪੈਸੇ ਦਿੰਦੇ ਨੇ, ਉਹ ਪੈਸੇ ਆਪਣੇ ਸੰਗਤਾਂ ਦੇ ਵਿੱਚ ਵੰਡੇ ਜਾਂਦੇ ਨੇ। ਸੰਗਤਾਂ ਨੂੰ ਇੰਨੀ ਗਿਆਨ ਨਹੀਂ ਹੈਗਾ। ਪਹਿਲਾਂ ਪੰਜ ਲੱਖ ਰੁਪਈਆ ਕਹਿੰਦਾ ਤੇ ਦੇਊਂਗਾ, ਨਹੀਂ ਕੋਈ ਪੰਜ ਲੱਖ ਨਹੀਂ ਦਿੱਤਾ। ਜਿਹੜੇ ਪੰਜ ਪੰਜ ਰੁਪਈਏ ਦਸ ਦਸ ਕਿਸੇ ਬੁੜੀਆਂ ਦੇ ਘਰੇ ਤੇ ਰੱਖੇ ਹੋਏ, ਉਹ ਵੀ ਖੋਹ ਕੇ ਲੈ ਗਿਆ। ਉਹ ਨੋਟਬੰਦੀ ਦੇ ਵਿੱਚ ਕੁਝ ਨਹੀਂ ਛੱਡਿਆ। ਕਰੋਨਾ ਦੇ ਵਿੱਚ ਆ ਕੇ ਉਦੋਂ ਜ਼ਿਆਦਾ ਧੱਕਾ ਮਾਰਿਆ। ਇੱਕ ਕਿਸਾਨ ਦੀ ਜਿਹੜੀ ਇਹ ਜ਼ਮੀਨ ਹੈ, ਜੇ ਕਿਸਾਨ ਦਾ ਖੇਤੀ ਹੈ, ਉਹ ਨਹੀਂ ਮਰੀ, ਹੋਰ ਸਾਰੇ ਮਰ ਗਏ। ਕਰੋਨਾ ਦੇ ਵਿੱਚ ਕਿਸੇ ਨੂੰ ਕੋਈ ਦੁਕਾਨਦਾਰ ਨਹੀਂ ਬਚਿਆ, ਕੋਈ ਡਾਕਟਰ ਨਹੀਂ ਬਚਿਆ। ਸਾਰਿਆਂ ਲਈ ਬਹੁਤ ਜ਼ਿਆਦਾ ਗਲਤ ਕੰਮ ਹੋਇਆ। ਆਪਾਂ ਵੋਟ ਦੀ ਕੋਈ ਇਤਰਾਜ਼ ਨਹੀਂ ਕਿਸੇ ਨਾਲ, ਸਵਾਲ ਜ਼ਰੂਰ ਕਰਾਂਗੇ।
ਅਸੀਂ ਤਾਂ ਆਪਦੇ ਮੁੱਦੇ ਲੈਣ ਗਏ ਤੇ ਜਿਹੜੇ ਲਿਖ ਕੇ ਦਿੱਤੇ ਨੇ ਉਹ ਮੁੱਦੇ ਲਵਾਂਗੇ ਆਪਣੇ। ਉਹਨੂੰ ਕਿਹਾ ਵੀ ਯਾਦ ਕਰਾਉਣ ਵਾਸਤੇ ਆਇਆ ਭਾਈ, ਤੈਂ ਲਿਖਤੀ ਰੂਪ 'ਚ ਸਾਨੂੰ ਦਿੱਤੇ ਨੇ। ਸਾਡੀ ਜਿਹੜਾ ਖਰੀਮਪੁਰ ਉੱਥੇ ਜਾ ਕੇ ਗੱਡੀ ਚਾੜੀ ਆ, ਉਹਦਾ ਜਿਹੜੇ ਆ ਹੁਣ ਮੁੰਡੇ ਫੜੇ ਨੇ, ਤਿੰਨ ਫੜ ਰੱਖੇ ਨੇ ਆਪਣੇ, ਬਿਨਾਂ ਮਤਲਬ ਤੋਂ ਫੜ ਰੱਖੇ ਨੇ, ਉਹਨਾਂ ਨੇ ਕੋਈ ਗੁਨਾਹ ਨਹੀਂ ਕਰਿਆ, ਨਾ ਸੁਭ ਕਰਨੇ ਕਰਿਆ। ਗੋਲੀਆਂ ਮਾਰਨ ਦਾ ਤਾਂ ਹੱਕ ਹੀ ਨਹੀਂ ਹੈ, ਗਵਰਨਮੈਂਟ ਮਾਰ ਹੀ ਨਹੀਂ ਸਕਦੀ। ਜਿਹੜੇ ਐਡੇ ਐਡੇ ਵੱਡੇ ਵੱਡੇ ਇਹਨਾਂ ਨੇ ਆ ਕੇ ਬੰਨ ਲਾਏ ਨੇਗੇ, ਤਾਰਾਂ ਲਾਈਆਂ ਨੇ, ਇਹ ਅਧਿਕਾਰ ਨਹੀਂ ਆਪਣਾ ਜਾ ਸਕਦੇ ਆ, ਆਪਣਾ ਉੱਥੇ ਹੱਕ ਬਣਦਾ ਜਾਣ ਦਾ, ਰਾਈਟ ਹੈ, ਦਿੱਲੀ ਦੇ ਵਿੱਚ ਜਾ ਸਕਦੇ ਆ ਆਪਦਾ ਹੱਕ ਰੱਖਣ ਲਈ। ਪਰ ਇਹ ਗਲਤ ਕੰਮ ਕਰਿਆ, ਇਹ ਮੋਦੀ ਦੀ ਸਿਆਸਤ ਹੈ ਸਾਰੀ, ਨਹੀਂ ਪਿਛਲੇ ਨਹੀਂ ਕਰ ਸਕਦੇ ਕੋਈ। ਰਹਿੰਦੀ ਖੂੰਹਦੀ ਜਿਹੜੀ ਇਹ ਕਰੀ ਹੈਗੀ ਭਗਵੰਤ ਮਾਨ ਨੇ ਵੀ ਮਿੱਠੀਆਂ ਹੀ ਮਿਰਚਾਂ ਵੇਚੀਆਂ ਨੇ। ਉਹ ਕਹਿੰਦਾ ਜੀ ਮੁਰਗੀ ਦਾ ਪੈਸਾ ਦਿਓ, ਉਹ ਮੁਰਗੀ ਦਾ ਪੈਸਾ ਤਾਂ ਕੀ ਦੇਣਾ ਦੀ ਭਰਾਵਾ, ਸਾਡੀ ਫਸਲਾਂ ਦੀ ਦੇਣ ਦਾ ਮਾਮਲਾ ਉਹੀ ਵਾਧੂ ਸੀ। ਸਕਿੰਨ ਨਾਲ ਡੰਗਰ ਮਰੇ ਨੇਗੇ, ਸ਼ੈੱਡਾਂ ਦੇ ਸ਼ੈੱਡ ਖਾਲੀ ਹੋ ਗਏ, ਕੁਛ ਨਹੀਂ ਦਿੱਤਾ। ਹੁਣ ਵੋਟਾਂ ਮੰਗਣ ਆਉਂਦਾ, ਉੱਥੇ ਵੀ ਸਵਾਲ ਕਰਨੇ ਨੇ। ਸਾਨੂੰ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈਗੀ, ਅਸੀਂ ਸਵਾਲ ਸਾਰਿਆਂ ਨਾਲ ਕਰਾਂਗੇ ਜਦ ਮਰਜ਼ੀ ਆਉਣ, ਵੋਟਾਂ ਪਾਵਾਂਗੇ ਆਪਣੇ ਮਨ ਮਰਜ਼ੀ ਨਾਲ, ਅਸੀਂ ਬਕਿਆਊ ਵੀ ਨਹੀਂ ਹੈਗੇ ਕਿਸੇ ਦੇ। ਜਿਹੜਾ ਸਾਡਾ ਫਾਇਦਾ ਕਰੂਗਾ ਉਹਨੂੰ ਅਸੀਂ ਵੋਟ ਦੇਵਾਂਗੇ। ਵੋਟ ਦੇ ਨਾਲ ਹੀ ਅੱਜ ਕੱਲ੍ਹ ਅਧਿਕਾਰ ਹੈ ਵੋਟ ਪਾਉਣ ਦਾ, ਵੋਟ ਰੱਖਣੀ ਨਹੀਂ ਹੈਗੀ, ਰੱਖਣ ਵਾਸਤੇ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।